ਕੁੱਟਣ ਨਾਲ ਵੱਧਦੀ ਹੈ ਇਮਿਊਨਿਟੀ ਪਾਵਰ। ਮੈਂ ਆਪਣੇ ਦਾਦਾ ਜੀ ਨੂੰ ਇੱਕ ਵਾਰ ਪੁੱਛਿਆ ਕਿ ਪਹਿਲਾਂ ਲੋਕ ਐਨੇ ਬਿਮਾਰ ਕਿਉਂ ਨਹੀਂ ਪੈਂਦੇ ਸੀ, ਤਾਂ ਦਾਦਾ ਜੀ ਬੋਲੇ, ਪੁੱਤਰ, ਪਹਿਲਾਂ ਅਸੀਂ ਹਰ ਚੀਜ਼ ਨੂੰ ਕੁੱਟਦੇ ਸੀ। ਜਦੋਂ ਤੋਂ ਅਸੀਂ ਕੁੱਟਣਾ ਛੱਡਿਆ, ਉਦੋਂ ਤੋਂ ਹੀ ਅਸੀਂ ਬਿਮਾਰ ਹੋਣ ਲੱਗ ਗਏ। ਮੈਂ ਪੁੱਛਿਆ, ਉਹ ਕਿਵੇਂ? ਹੱਸ ਕੇ ਬੋਲੇ, ਜਿਵੇਂ ਪਹਿਲਾਂ ਅਸੀਂ ਅਨਾਜ ਕੁੱਟ-ਕੁੱਟ ਕੇ ਹੀ ਝਾੜਦੇ ਸੀ ਤੇ ਕੁੱਟ-ਕੁੱਟ ਕੇ ਹੀ ਕੱਢਦੇ ਸੀ। ਘਰ ਵਿੱਚ ਮਿਰਚ ਮਸਾਲਾ ਵੀ ਕੁੱਟ ਕੇ ਹੀ ਵਰਤਦੇ ਸੀ। ਕਦੇ-ਕਦੇ ਵੱਡਾ ਭਾਈ ਵੀ ਛੋਟੇ ਭਾਈ ਨੂੰ ਕੁੱਟ ਦਿੰਦਾ ਸੀ ਅਤੇ ਜਦੋਂ ਛੋਟਾ ਭਾਈ ਰੋਂਦਾ ਹੋਇਆ ਜਾ ਕੇ ਬੇਬੇ ਨੂੰ ਸ਼ਿਕਾਇਤ ਲਾਉਂਦਾ ਸੀ ਤਾਂ ਵੱਡੇ ਭਾਈ ਨੂੰ ਬੇਬੇ ਕੁੱਟ ਦਿੰਦੀ ਸੀ। ਕਦੇ-ਕਦੇ ਤਾਂ ਬਾਪੂ ਬੇਬੇ ਨੂੰ ਵੀ ਕੁੱਟ ਦਿੰਦਾ ਸੀ, ਚਾਚਾ ਭਤੀਜੇ ਨੂੰ ਕੁੱਟ ਦਿੰਦਾ ਸੀ, ਦਾਦਾ ਪੋਤੇ ਨੂੰ ਕੁੱਟ ਦਿੰਦਾ ਸੀ। ਯਾਨੀ ਕਿ ਕੁੱਲ ਮਿਲਾ ਕੇ ਕੁੱਟਣ ਦਾ ਸਿਲਸਿਲਾ ਸਾਰਾ ਸਾਲ ਚੱਲਦਾ ਰਹਿੰਦਾ ਸੀ। ਕਦੀ-ਕਦੀ ਬੇਬੇ ਬਾਜਰੇ ਨੂੰ ਕੁੱਟ ਕੇ ਸ਼ਾਮ ਨੂੰ ਖਿਚੜੀ ਬਣਾਉਂਦੀ ਸੀ। ਅਸੀਂ ਜੋ ਕੱਪੜੇ ਵੀ ਪਾਉਂਦੇ ਸੀ, ਉਹ ਕੁੱਟ-ਕੁੱਟ ਕੇ ਧੋਤੇ ਜਾਂਦੇ ਸੀ। ਸਕੂਲ ਵਿੱਚ ਮਾਸਟਰ ਸਾਨੂੰ ਦੱਬ ਕੇ ਕੁੱਟਦੇ ਸੀ। ਜਿੱਧਰ ਵੇਖੋ ਉੱਧਰ ਹੀ ਕੁੱਟਣ ਦਾ ਕਾਰੋਬਾਰ ਚੱਲਦਾ ਰਹਿੰਦਾ ਸੀ ਸਾਲੋਂ ਸਾਲ ਲਗਾਤਾਰ, ਜਿਸ ਨਾਲ ਬਿਮਾਰੀ ਕੋਈ ਸਾਡੇ ਨੇੜੇ ਨਹੀਂ ਸੀ ਆਉਂਦੀ ਤੇ ਸਾਡੀ ਸਾਰਿਆਂ ਦੀ ਇਮਿਊਨਿਟੀ ਪਾਵਰ ਬਰਕਰਾਰ ਰਹਿੰਦੀ ਸੀ, ਮਜ਼ਬੂਤ ਬਣੀ ਰਹਿੰਦੀ ਸੀ। ਜਦੋਂ ਕਦੇ ਕੋਈ ਛਲਾਰੂ ਸਿਆਲਾਂ ਵਿੱਚ ਨਹਾਉਣ ਤੋਂ ਭੱਜਦਾ ਸੀ ਤਾਂ ਸਾਡੀ ਤੇ ਤੁਹਾਡੀ ਵੀ ਬੇਬੇ ਉਹਨੂੰ ਪਹਿਲਾਂ ਗੋਡਿਆਂ ਥੱਲੇ ਲੈ ਕੇ ਧੈਂ ਧੈਂ ਕੇ ਕੁੱਟ ਕੇ ਉਹਦੀ ਇਮਿਊਨਿਟੀ ਪਾਵਰ ਵਧਾਉਂਦੀ ਸੀ, ਫਿਰ ਨਹਾਉਂਦੀ ਸੀ। ਫਿਰ ਖਾਣ ਵੇਲੇ ਕੁੱਟ ਪੈਂਦੀ ਸੀ, ਸੌਣ ਵੇਲੇ ਕੁੱਟ ਪੈਂਦੀ ਸੀ, ਬਹੁਤਾ ਕੋਈ ਰੋਵੇ ਤਾਂ ਚੁੱਪ ਕਰਾਉਣ ਵੇਲੇ ਵੀ ਕੁੱਟ ਪੈਂਦੀ ਸੀ। ਕੁੱਲ ਮਿਲਾ ਕੇ ਪੁੱਤਰ, ਇਹ ਕੁੱਟ ਦੀ ਹੀ ਮਹਿਮਾ ਸੀ ਕਿ ਸਾਡੀ ਇਮਿਊਨਿਟੀ ਪਾਵਰ ਤੇਜ਼ ਤਰਾਰ ਰਹਿੰਦੀ ਸੀ। ਕੋਈ ਵੀ ਛੇਤੀ ਕਿਤੇ ਬਿਮਾਰ ਨਹੀਂ ਸੀ ਪੈਂਦਾ। ਪਰ ਅੱਜ ਕੱਲ੍ਹ ਇਹ ਰਿਵਾਜ ਬੰਦ ਹੋ ਗਿਆ ਹੈ। ਜਦੋਂ ਤੋਂ ਅਸੀਂ ਤੁਹਾਨੂੰ ਕੁੱਟਣਾ ਛੱਡ ਦਿੱਤਾ ਹੈ, ਤੁਸੀਂ ਜਵਾਕ ਜ਼ਿਆਦਾ ਬਿਮਾਰ ਰਹਿਣ ਲੱਗ ਪਏ ਹੋ। ਐਨਾ ਕਹਿ ਦਾਦਾ ਜੀ ਕੁੜਤੇ ਦੀਆਂ ਬਾਹਾਂ ਚੜਾਉਣ ਲੱਗੇ ਤੇ ਮੈਂ ਉਹਨਾਂ ਦੀ ਮਨਸ਼ਾ ਸਮਝਦਿਆਂ ਭੱਜ ਕੇ ਜਾਨ ਬਚਾਈ। ਧੰਨਵਾਦ ਜੀ।